ਖੁਸ਼ੀਆਂ ਗਮ ਦੇ ਵਿੱਚ ਬਦਲ ਚੁੱਕੀਆਂ ਨੇ। ਤਸਵੀਰਾਂ ਬੈਂਗਲੌਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਜਦੋਂ ਆਈਪੀਐਲ ਦੇ ਵਿੱਚ ਆਰਸੀਬੀ ਦੀ ਟੀਮ ਜਿੱਤ ਦਾ ਜਸ਼ਨ ਮਨਾਉਂਦੀ ਹੈ, ਵਿਕਟਰੀ ਪਰੇਡ ਜਿਹੜੀ ਬੈਂਗਲੌਰ ਦੇ ਵਿੱਚ ਕੀਤੀ ਜਾ ਰਹੀ ਹੁੰਦੀ ਹੈ, ਹਜ਼ਾਰਾਂ ਨਹੀਂ ਲੱਖਾਂ ਲੋਕ ਉਸ ਵਿਕਟਰੀ ਪਰੇਡ ਦੇ ਵਿੱਚ ਇਕੱਠੇ ਹੋ ਜਾਂਦੇ ਨੇ, ਭਗਦੜ ਮੱਚ ਜਾਂਦੀ ਹੈ। ਭਗਦੜ ਮੱਚਣ ਦੇ ਨਾਲ ਅਚਾਨਕ ਜਿਹੜੀਆਂ ਖੁਸ਼ੀਆਂ ਨੇ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ, ਕਿਉਂਕਿ ਗਿਆਰਾਂ ਲੋਕਾਂ ਦੀ ਇਸ ਭਗਦੜ ਦੇ ਵਿੱਚ ਮੌਤ ਹੋ ਚੁੱਕੀ ਆ, ਪੰਦਰਾਂ ਦੇ ਕਰੀਬ ਲੋਕ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ। ਰਾਇਲ ਚੈਲੰਜ ਬੈਂਗਲੌਰ ਦੀ ਜਿਹੜੀ ਆਰਸੀਬੀ ਦੀ ਟੀਮ ਆ, ਉਹ ਜਸ਼ਨ ਮਨਾ ਰਹੀ ਸੀ। ਬੀਤੇ ਦਿਨ ਜਿਹੜਾ ਉਹਨਾਂ ਦੇ ਵੱਲੋਂ ਆਈਪੀਐਲ ਦੇ ਵਿੱਚ ਤਕਰੀਬਨ ਅਠਾਰਾਂ ਸਾਲਾਂ ਬਾਅਦ ਜਿੱਤ ਦਰਜ ਕੀਤੀ ਗਈ ਸੀ। ਇੰਨੇ ਲੰਬੇ ਸਮੇਂ ਬਾਅਦ ਜਦੋਂ ਜਿੱਤ ਦਰਜ ਕੀਤੀ ਜਾਂਦੀ ਹੈ ਤਾਂ ਫਿਰ ਕ੍ਰਿਕਟ ਦੇ ਫੈਨਸ ਦੇ ਵਿੱਚ, ਬੈਂਗਲੌਰ ਟੀਮ ਦੇ ਫੈਨਸ ਦੇ ਵਿੱਚ ਖੁਸ਼ੀ ਵੀ ਓਨੇ ਵੱਡੇ ਪੱਧਰ ਤੇ ਫੈਲ ਜਾਂਦੀ ਹੈ। ਤਾਂ ਜਦੋਂ ਇੰਨੇ ਵੱਡੇ ਪੱਧਰ ਤੇ ਖੁਸ਼ੀ ਫੈਲੀ ਹੁੰਦੀ ਹੈ ਤਾਂ ਹਜ਼ਾਰਾਂ ਨਹੀਂ ਲੱਖਾਂ ਲੋਕ ਉਸ ਵਿਕਟਰੀ ਪਰੇਡ ਦੇ ਵਿੱਚ ਸ਼ਾਮਲ ਹੋਣ ਦੇ ਲਈ, ਜਿੱਤ ਦਾ ਜਸ਼ਨ ਦੇਖਣ ਦੇ ਲਈ ਪਹੁੰਚ ਜਾਂਦੇ ਨੇ। ਪਰ ਉਸ ਮੌਕੇ ਭਗਦੜ ਮੱਚ ਜਾਂਦੀ ਹੈ ਜਦੋਂ ਤਿੰਨ ਮੁੱਖ ਗੇਟ ਹੁੰਦੇ ਨੇ ਉਸ ਸਟੇਡੀਅਮ ਦੇ ਜਿਹੜੇ ਬੰਦ ਕੀਤੇ ਹੋਏ ਨੇ। ਅਚਾਨਕ ਜਦੋਂ ਭਗਦੜ ਮੱਚ ਜਾ, ਸਾਰੇ ਗੇਟ ਟੁੱਟ ਜਾਂਦੇ ਨੇ, ਇੱਥੋਂ ਤੱਕ ਕਿ ਜਿਹੜੀਆਂ ਲੋਕ ਜਿੱਧਰ ਨੂੰ ਵੀ ਰਸਤਾ ਦਿਖਦਾ ਭੱਜਣ ਲੱਗਦੇ ਨੇ। ਤਾਂ ਇੰਨੇ ਦੇ ਵਿੱਚ ਜਦੋਂ ਲੱਖਾਂ ਲੋਕ ਇਸ ਤਰੀਕੇ ਭੱਜਦੇ ਨੇ ਤਾਂ ਫਿਰ ਜਿਹੜਾ ਵਿਅਕਤੀ ਇਸ ਸਾਰੇ ਦੌਰ ਦੇ ਵਿੱਚ ਅਚਾਨਕ ਹੇਠਾਂ ਡਿੱਗ ਜਾਂਦਾ, ਉਹ ਸਾਰਾ ਇੰਨਾ ਹਜ਼ਾਰਾਂ ਲੋਕਾਂ ਦੁਆਰਾ ਮਸਲ ਕੇ ਰੱਖ ਦਿੱਤਾ ਜਾਂਦਾ। ਪਰ ਇੰਨੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵਿੱਚ ਇਨਸਾਨੀਅਤ ਵੀ ਹੁੰਦੀ ਆ, ਜਿਹੜੇ ਲੋਕ ਹੇਠਾਂ ਗਿਰੇ, ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਚੁੱਕ ਚੁੱਕ ਕੇ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਆਪਣੇ ਮੋਢਿਆਂ ਦੇ ਉੱਪਰ ਲੈ ਕੇ ਜਾ ਰਹੇ ਨੇ। ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਵੀ ਨੇ ਜਿਹੜੇ ਆਪਣੇ ਮੋਢਿਆਂ ਦੇ ਉੱਪਰ ਰੱਖ ਰੱਖ ਕੇ ਜਿਹੜੇ ਕ੍ਰਿਕਟ ਦੇ ਫੈਨਸ ਨੂੰ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਤਾਂ ਜਿੱਥੇ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਤਾਂ ਖੁਸ਼ੀਆਂ ਦੇ ਵਿੱਚ ਬਦਲ ਚੁੱਕਿਆ, ਕਿਉਂਕਿ ਆਰਸੀਬੀ ਦੀ ਟੀਮ ਆ ਜਿਹੜੀ ਉਹ ਅਠਾਰਾਂ ਸਾਲਾਂ ਬਾਅਦ ਆਈਪੀਐਲ ਕੱਪ ਜਿੱਤੀ ਸੀ ਤੇ ਉਸ ਤੋਂ ਬਾਅਦ ਉਹਨੇ ਵੱਡੇ ਪੱਧਰ ਤੇ ਜਿੱਤ ਸੀ। ਇੱਥੋਂ ਤੱਕ ਇੱਕ ਕਾਰ ਦੇ ਸ਼ੀਸ਼ੇ ਟੁੱਟਣ ਦੀ ਤਸਵੀਰ, ਜਿਹੜੇ ਉਸ ਦਾ ਬੋਨਟ ਆ ਚਿੱਬ ਪੈਣ ਦੀ ਤਸਵੀਰ ਨਿਕਲਿਆ। ਦੇਖੋ ਕਿ ਜਦੋਂ ਲੋਕ ਭਗਦੜ ਦੇ ਵਿੱਚ ਭੱਜਦੇ ਨੇ ਤਾਂ ਉਸ ਕਾਰ ਦੇ ਉੱਪਰ ਦੀ ਲੰਘਦੇ ਨੇ, ਉਸ ਕਾਰ ਦਾ ਜਿਹੜਾ ਤਹਿਸ ਨਹਿਸ ਕਰਦੇ ਨੇ, ਬੋਨਟ ਚਿੱਬਾ ਕਰ ਦਿੰਦੇ ਨੇ, ਸ਼ੀਸ਼ੇ ਭੰਨ ਦਿੰਦੇ ਨੇ। ਤਾਂ ਜਦੋਂ ਇੰਨੀ ਕਾਰ ਦਾ ਨੁਕਸਾਨ ਇੰਨਾ ਜ਼ਿਆਦਾ ਹੋ ਜਾਂਦਾ ਤਾਂ ਜਿਹੜਾ ਇਸ ਭਗਦੜ ਦੇ ਵਿੱਚ ਹੇਠਾਂ ਗਿਰਿਆ ਵਿਅਕਤੀ ਹੋਵੇਗਾ ਉਸ ਦਾ ਕਿਸ ਪੱਧਰ ਤੇ ਨੁਕਸਾਨ ਹੋਇਆ ਹੋਵੇਗਾ, ਕਿੰਨੀ ਗੰਭੀਰ ਰੂਪ ਦੇ ਵਿੱਚ ਉਸ ਨੂੰ ਜਿਹੜੀਆਂ ਸੱਟਾਂ ਲੱਗੀਆਂ ਹੋਣਗੀਆਂ, ਕੁਚਲਿਆ ਗਿਆ ਹੋਵੇਗਾ। ਬਹੁਤ ਗਮ ਦੀਆਂ ਤਸਵੀਰਾਂ, ਇੱਕ ਸੈਂਸਿਟਿਵ ਤਸਵੀਰਾਂ ਨੇ ਜਿਹੜੀਆਂ ਬੈਂਗਲੌਰ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਆਰਸੀਬੀ ਦੇ ਵਿਕਟਰੀ ਪਰੇਡ ਜਿਹੜੀ ਕੀਤੀ ਜਾ ਰਹੀ ਸੀ, ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਪਰ ਜਿੱਤ ਦਾ ਜਸ਼ਨ ਇਸ ਮੌਕੇ ਗਮ ਦੇ ਵਿੱਚ ਬਦਲ ਚੁੱਕਿਆ ਹੈ।